हाँ जी, नड़ावाली में जो डेरा है वहाँ पर 20 से 25 लोग फंसे हुए हैं। हमें अभी इंफॉर्मेशन मिली है, इसलिए एनडीआरएफ टीम की मदद से हम वहाँ पर पहुँच रहे हैं और वहाँ पे लोगों को इवैक्यूएशन प्रोसेस शुरू किया जाएगा। इससे पहले जो केरला इंटरनेशनल स्कूल में लेबर फंसी।
ਤਰੀਕ ਨੂੰ, 28 ਤਰੀਕ ਨੂੰ ਮਿਥਿਆ ਸੀਗਾ ਤੇ ਬਾਰਿਸ਼ ਕਰਕੇ ਅੱਜ ਪਾਣੀ ਆਉਣ ਕਰਕੇ ਮਤਲਬ ਬਰਾਤ ਨਹੀਂ ਮਤਲਬ ਪਹੁੰਚ ਸਕੀ ਟਾਈਮ ਦੇ ਸਮੇਂ। ਅਸੀਂ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਸਾਡੇ ਵਾਸਤੇ ਕਿਸ਼ਤੀ ਦਾ ਪ੍ਰਬੰਧ ਕਰਕੇ ਦੋ ਭੇਜੀਆਂ।
ਐਸਡੀਐਮ ਸਾਹਿਬ ਆਏ ਨੇ ਸਾਡੇ ਕੋਲ, ਆਏ ਨੇ, ਸਾਡੇ ਇਲਾਕੇ ਦਾ ਹਾਲ ਚਾਲ ਜਾਣਨ ਲਈ ਆਏ ਨੇ। ਪਹਿਲਾਂ ਐਨਡੀਆਰਐਫ ਦੀ ਟੀਮ ਆਈ ਸੀਗੀ, ਸਾਡੇ ਬੇਬੀ ਹੋਇਆ ਸੀ, ਬੱਚਾ ਹੋਇਆ ਸੀ ਨਰਾਂ ਵਾਲੀ ਤੋਂ, 4 ਦਿਨ ਤੋਂ ਇੱਥੇ ਫਸੇ ਪਏ ਸੀ ਹਸਪੀਟਲ ਦੇ ਵਿੱਚ। ਉਹ ਇਹ ਟੀਮ ਨੇ ਸਹੀ ਸਲਾਮਤ ਉਹਨਾਂ ਨੂੰ ਬਾਹਰ ਕੱਢਿਆ ਉਹਨਾਂ ਨੂੰ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਪਾਸੇ ਪੂਰੇ ਪੰਜਾਬ ਵਿੱਚ ਦਰਿਆ ਰਾਵੀ ਅਤੇ ਬਿਆਸ ਦੇ ਹੜ੍ਹ ਦੇ ਮਾਰੂ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਉਸ ਤੋਂ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਚੋਂ ਗੁਜ਼ਰ ਕੇ ਅੰਮ੍ਰਿਤਸਰ ਰਾਹੀਂ ਰਾਵੀ ਦਰਿਆ ਵਿੱਚ ਪੈਣ ਵਾਲੇ ਕਿਰਨ ਨਾਲਾ ਸੱਕੀ ਵਿੱਚ ਵੀ ਆਏ ਬਰਸਾਤੀ ਪਾਣੀ ਵੱਲੋਂ ਵੱਡੀ ਤਬਾਹੀ ਮਚਾਈ ਗਈ ਹੈ। ਇਸ ਬਰਸਾਤੀ ਪਾਣੀ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਗੁਰਦਾਸਪੁਰ, ਦਰਾਂਗਲਾ, ਦੀਨਾਨਗਰ, ਕਲਾਨੌਰ, ਡੇਰਾ ਬਾਬਾ ਨਾਨਕ ਸਮੇਤ ਹੋਰਨਾਂ ਬਲਾਕਾਂ ਦੇ ਪਿੰਡਾਂ ਦੇ ਕਿਸਾਨਾਂ ਵੱਲੋਂ ਪੁੱਤਾਂ ਵਾਂਗੂ ਪਾਲੀ ਹਜ਼ਾਰਾਂ ਰੁਪਏ ਖਰਚ ਕਰਕੇ ਪਾਲੀ ਗਈ ਹਜ਼ਾਰਾਂ ਏਕੜ ਫਸਲ ਨੂੰ ਤਬਾਹ ਹੋਣ ਦਾ ਖਦਸ਼ਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣਾ ਹੈਲੀਕਾਪਟਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੱਡਿਆ ਗਿਆ ਸੀ, ਜਿਸ ਰਾਹੀਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਵਾਈ ਜਾਇਜ਼ਾ ਲਿਆ ਗਿਆ ਤੇ ਲੋੜਵੰਦਾਂ ਤੱਕ ਰਾਸ਼ਨ ਵੀ ਪਹੁੰਚਾਇਆ ਗਿਆ। ਕਲਾਨੌਰ ਵਿਖੇ sub divisional magistrate madam Jyotsna Singh ਦੀ ਅਗਵਾਈ ਹੇਠ ਅਤੇ ਡੀਐਸਪੀ ਗੁਰਵਿੰਦਰ ਸਿੰਘ ਚੰਦੀ ਦੇ ਸੁਰੱਖਿਆ ਪ੍ਰਬੰਧਾਂ ਨਾਲ ਵੱਖ-ਵੱਖ ਥਾਵਾਂ ਤੇ ਫਸੇ ਲੋਕਾਂ ਨੂੰ ਐਨਡੀਆਰਐਫ ਦੀਆਂ ਟੀਮਾਂ ਅਤੇ ਗੜ੍ਹਦੀਵਾਲਾ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਦੀਆਂ ਟੀਮਾਂ ਦੇ ਸਹਿਯੋਗ ਦੇ ਨਾਲ ਕਿਸ਼ਤੀਆਂ ਰਾਹੀਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਸ ਦੌਰਾਨ ਇੱਕ ਪਿੰਡ ਵਿੱਚ ਵਿਆਹ ਵਾਲੀ ਕੁੜੀ ਨੂੰ ਵੀ ਕਲਾਨੌਰ ਪਹੁੰਚਾਇਆ ਗਿਆ ਅਤੇ ਸੱਪ ਡਸੇ ਮਰੀਜ਼ ਦੀ ਵੀ ਰੈਸਕਿਊ ਰਾਹੀਂ ਮੁੱਢਲੀ ਸਹਾਇਤਾ ਮੁਹੱਈਆ ਕਰਵਾਈ ਗਈ। ਕਲਾਨੌਰ ਦੇ ਇੱਕ ਨਿੱਜੀ ਸਕੂਲ ਵਿੱਚ ਫਸੇ 40 ਤੋਂ 50 ਲੋਕਾਂ ਨੂੰ ਵੀ ਟੀਮਾਂ ਵੱਲੋਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ।
जितना आदमी आए हैं ना सर, उतना आदमी वहाँ पर फंसा हुआ है। हम लोग कुल मिला करके 40 गो रहे। उधर स्कूल में काम करते थे, केरला स्कूल में।
केरला बिल्डिंग में काम करते थे स्कूल में। उसी में अचानक पानी बढ़ गया सर, रात में हम लोग को मालूम नहीं हुआ, एकदम बढ़ गया। हम लोग को बिहान देखा तो पानी बढ़ गया। ऊपर तीन मंजिल पर सुत गया जाकर, बाल बच्चा लेकर, खाने खाने बिना, भूखा भूखा, पानी बिना।
अब ये स्थिति है, आ गए हम लोग आप लोग के शरण में।
नहीं मिल रहा है सर।
मिल रहा सर। ये तो बच्चे दिए, ये लोग दिए।
सरकार दीजिए हम लोग इसको खाने पीने को।
अब।
हमारा मुंशी है।
मुंशी है उधर, वो लेकर आया।
नहीं नहीं सर, हम लोग को इतना मालूम नहीं था सर।
ਐਸਡੀਐਮ ਸਾਹਿਬ ਆਏ ਨੇ ਸਾਡੇ ਕੋਲ, ਆਏ ਨੇ, ਸਾਡੇ ਇਲਾਕੇ ਦਾ ਹਾਲ ਚਾਲ ਜਾਣਨ ਲਈ ਆਏ ਨੇ। ਪਹਿਲਾਂ ਐਨਡੀਆਰਐਫ ਦੀ ਟੀਮ ਆਈ ਸੀਗੀ, ਸਾਡੇ ਬੇਬੀ ਹੋਇਆ ਸੀ, ਬੱਚਾ ਹੋਇਆ ਸੀ ਨਰਾਂ ਵਾਲੀ ਤੋਂ, 4 ਦਿਨ ਤੋਂ ਇੱਥੇ ਫਸੇ ਪਏ ਸੀ ਹਸਪੀਟਲ ਦੇ ਵਿੱਚ। ਉਹ ਇਹ ਟੀਮ ਨੇ ਸਹੀ ਸਲਾਮਤ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਨੂੰ ਆਪਣੇ ਪਿੰਡ ਪਹੁੰਚਾਇਆ ਜੀ ਤੇ ਬਾਕੀ ਬਿਲਕੁਲ ਠੀਕ ਨੇ। ਹੁਣ ਇੱਕ ਲੜਕੀ ਦਾ ਵਿਆਹ ਵਾ, ਉਹ ਉਹਨਾਂ ਨੂੰ ਲੈਣ ਵਾਸਤੇ ਆਏ ਨੇ, ਉਹਨਾਂ ਦੀ ਅੱਜ ਹੀ ਬਰਾਤ ਸੀਗੀ ਤੇ ਐਨਡੀਆਰਐਫ ਦੀ ਟੀਮ, ਆਪਣੇ ਡਿਪਟੀ ਸਾਹਿਬ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਇਹਨਾਂ ਹਾਲ ਚਾਲ ਪੁੱਛਿਆ ਸਾਡਾ ਤੇ ਸਹੀ ਆ ਬਿਲਕੁਲ, ਬਾਕੀ ਸਥਿਤੀ ਤਾਂ ਬਿਲਕੁਲ ਸਹੀ ਆ। ਜੇ ਕੋਈ ਮੁਸ਼ਕਲ ਹੋਏਗੀ ਤੇ ਅਸੀਂ ਕਰਾਂਗੇ ਇਹਨਾਂ ਨਾਲ ਸੰਪਰਕ, ਹਜੇ ਤੱਕ ਤਾਂ ਸਹੀ ਜੇ।
ਮੇਰੀ ਬੇਟੀ ਦਾ ਵਿਆਹ ਸੀ ਅੱਜ ਦੇ ਦਿਨ 28 ਤਰੀਕ ਨੂੰ, 28 ਤਰੀਕ ਨੂੰ ਮਿਥਿਆ ਸੀਗਾ ਤੇ ਬਾਰਿਸ਼ ਕਰਕੇ ਅੱਜ ਪਾਣੀ ਆਉਣ ਕਰਕੇ ਮਤਲਬ ਬਰਾਤ ਨਹੀਂ ਮਤਲਬ ਪਹੁੰਚ ਸਕੀ ਟਾਈਮ ਦੇ ਸਮੇਂ। ਅਸੀਂ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਸਾਡੇ ਵਾਸਤੇ ਕਿਸ਼ਤੀ ਦਾ ਪ੍ਰਬੰਧ ਕਰਕੇ ਦੋ ਭੇਜੀਆਂ ਨੇ ਤੇ ਹੁਣ ਆਪਾਂ ਨੂੰ ਕਲਾਨੌਰ ਤੱਕ ਛੱਡਣ ਜਾ ਰਹੇ ਨੇ। ਸਾਰਿਆਂ ਦਾ ਧੰਨਵਾਦ। ਹਾਂਜੀ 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 ਹਾਂਜੀ, ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ।
हाँ जी, नड़ावाली में जो डेरा है वहाँ पर 20 से 25 लोग फंसे हुए हैं, हमें अभी इंफॉर्मेशन मिली है। इसलिए एनडीआरएफ टीम की मदद से हम वहाँ पर पहुँच रहे हैं और वहाँ पे लोगों को इवैक्यूएशन प्रोसेस शुरू किया जाएगा। इससे पहले जो केरला इंटरनेशनल स्कूल में लेबर फंसी हुई थी अराउंड 30 टू 40, उनको बचाया गया। इसके अलावा जो कोटला मुगला में भी एक इवैक्यूएशन प्रोसेस चल रहा है, जिसमें तहसीलदार जो है, he is the nodal officer, वहाँ पर एक आदमी को स्नेक बाइट हुआ था, उसको इवैक्यूएट किया गया है और इसके अलावा 13 लोग और हैं जिसका प्रोसेस चल रहा है इवैक्यूएशन का। हाँ जी, नड़ावाली में जो डेरा है वहाँ पर 20 से 25 लोग फंसे हुए हैं, हमें अभी इंफॉर्मेशन मिली है। इसलिए एनडीआरएफ टीम की मदद से हम वहाँ पर पहुँच रहे हैं और वहाँ पे लोगों को इवैक्यूएशन प्रोसेस शुरू किया जाएगा। इससे पहले जो केरला इंटरनेशनल स्कूल में लेबर फंसी
ਤਰੀਕ ਨੂੰ, 28 ਤਰੀਕ ਨੂੰ ਮਿਥਿਆ ਸੀਗਾ ਤੇ ਬਾਰਿਸ਼ ਕਰਕੇ ਅੱਜ ਪਾਣੀ ਆਉਣ ਕਰਕੇ ਮਤਲਬ ਬਰਾਤ ਨਹੀਂ ਮਤਲਬ ਪਹੁੰਚ ਸਕੀ ਟਾਈਮ ਦੇ ਸਮੇਂ। ਅਸੀਂ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਸਾਡੇ ਵਾਸਤੇ ਕਿਸ਼ਤੀ ਦਾ ਪ੍ਰਬੰਧ ਕਰਕੇ ਦੋ ਭੇਜੀਆਂ।
ਐਸਡੀਐਮ ਸਾਹਿਬ ਆਏ ਨੇ ਸਾਡੇ ਕੋਲ, ਆਏ ਨੇ, ਸਾਡੇ ਇਲਾਕੇ ਦਾ ਹਾਲ ਚਾਲ ਜਾਣਨ ਲਈ ਆਏ ਨੇ। ਪਹਿਲਾਂ ਐਨਡੀਆਰਐਫ ਦੀ ਟੀਮ ਆਈ ਸੀਗੀ, ਸਾਡੇ ਬੇਬੀ ਹੋਇਆ ਸੀ, ਬੱਚਾ ਹੋਇਆ ਸੀ ਨਰਾਂ ਵਾਲੀ ਤੋਂ, 4 ਦਿਨ ਤੋਂ ਇੱਥੇ ਫਸੇ ਪਏ ਸੀ ਹਸਪੀਟਲ ਦੇ ਵਿੱਚ। ਉਹ ਇਹ ਟੀਮ ਨੇ ਸਹੀ ਸਲਾਮਤ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਨੂੰ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇੱਕ ਪਾਸੇ ਪੂਰੇ ਪੰਜਾਬ ਵਿੱਚ ਦਰਿਆ ਰਾਵੀ ਅਤੇ ਬਿਆਸ ਦੇ ਹੜ੍ਹ ਦੇ ਮਾਰੂ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਉਸ ਤੋਂ ਇਲਾਵਾ ਜ਼ਿਲ੍ਹਾ ਗੁਰਦਾਸਪੁਰ ਚੋਂ ਗੁਜ਼ਰ ਕੇ ਅੰਮ੍ਰਿਤਸਰ ਰਾਹੀਂ ਰਾਵੀ ਦਰਿਆ ਵਿੱਚ ਪੈਣ ਵਾਲੇ ਕਿਰਨ ਨਾਲਾ ਸੱਕੀ ਵਿੱਚ ਵੀ ਆਏ ਬਰਸਾਤੀ ਪਾਣੀ ਵੱਲੋਂ ਵੱਡੀ ਤਬਾਹੀ ਮਚਾਈ ਗਈ ਹੈ। ਇਸ ਬਰਸਾਤੀ ਪਾਣੀ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਗੁਰਦਾਸਪੁਰ, ਦਰਾਂਗਲਾ, ਦੀਨਾਨਗਰ, ਕਲਾਨੌਰ, ਡੇਰਾ ਬਾਬਾ ਨਾਨਕ ਸਮੇਤ ਹੋਰਨਾਂ ਬਲਾਕਾਂ ਦੇ ਪਿੰਡਾਂ ਦੇ ਕਿਸਾਨਾਂ ਵੱਲੋਂ ਪੁੱਤਾਂ ਵਾਂਗੂ ਪਾਲੀ ਹਜ਼ਾਰਾਂ ਰੁਪਏ ਖਰਚ ਕਰਕੇ ਪਾਲੀ ਗਈ ਹਜ਼ਾਰਾਂ ਏਕੜ ਫਸਲ ਨੂੰ ਤਬਾਹ ਹੋਣ ਦਾ ਖਦਸ਼ਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣਾ ਹੈਲੀਕਾਪਟਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੱਡਿਆ ਗਿਆ ਸੀ, ਜਿਸ ਰਾਹੀਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਵਾਈ ਜਾਇਜ਼ਾ ਲਿਆ ਗਿਆ ਤੇ ਲੋੜਵੰਦਾਂ ਤੱਕ ਰਾਸ਼ਨ ਵੀ ਪਹੁੰਚਾਇਆ ਗਿਆ। ਕਲਾਨੌਰ ਵਿਖੇ sub divisional magistrate madam Jyotsna Singh ਦੀ ਅਗਵਾਈ ਹੇਠ ਅਤੇ ਡੀਐਸਪੀ ਗੁਰਵਿੰਦਰ ਸਿੰਘ ਚੰਦੀ ਦੇ ਸੁਰੱਖਿਆ ਪ੍ਰਬੰਧਾਂ ਨਾਲ ਵੱਖ-ਵੱਖ ਥਾਵਾਂ ਤੇ ਫਸੇ ਲੋਕਾਂ ਨੂੰ ਐਨਡੀਆਰਐਫ ਦੀਆਂ ਟੀਮਾਂ ਅਤੇ ਗੜ੍ਹਦੀਵਾਲਾ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਦੀਆਂ ਟੀਮਾਂ ਦੇ ਸਹਿਯੋਗ ਦੇ ਨਾਲ ਕਿਸ਼ਤੀਆਂ ਰਾਹੀਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਇਸ ਦੌਰਾਨ ਇੱਕ ਪਿੰਡ ਵਿੱਚ ਵਿਆਹ ਵਾਲੀ ਕੁੜੀ ਨੂੰ ਵੀ ਕਲਾਨੌਰ ਪਹੁੰਚਾਇਆ ਗਿਆ ਅਤੇ ਸੱਪ ਡਸੇ ਮਰੀਜ਼ ਦੀ ਵੀ ਰੈਸਕਿਊ ਰਾਹੀਂ ਮੁੱਢਲੀ ਸਹਾਇਤਾ ਮੁਹੱਈਆ ਕਰਵਾਈ ਗਈ। ਕਲਾਨੌਰ ਦੇ ਇੱਕ ਨਿੱਜੀ ਸਕੂਲ ਵਿੱਚ ਫਸੇ 40 ਤੋਂ 50 ਲੋਕਾਂ ਨੂੰ ਵੀ ਟੀਮਾਂ ਵੱਲੋਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ।
जितना आदमी आए हैं ना सर, उतना आदमी वहाँ पर फंसा हुआ है। हम लोग कुल मिला करके 40 गो रहे। उधर स्कूल में काम करते थे, केरला स्कूल में।
केरला स्कूल में, केरला बिल्डिंग में काम करते थे स्कूल में। उसी में अचानक पानी बढ़ गया सर, रात में हम लोग को मालूम नहीं हुआ, एकदम बढ़ गया। हम लोग को बिहान देखा तो पानी बढ़ गया। ऊपर 3 मंजिल पर सुत गया जाकर, बाल बच्चा लेकर खाने खाने बिना, भूखा भूखा पानी बिना।
अब ये स्थिति है, आ गए हम लोग आप लोग के शरण में। नहीं मिल रहा सर।
नहीं मिल रहा है सर, तो ये लोग
ये तो बच्चे दिए, ये लोग दिए।
सरकार दीजिए हम लोग इसको खाने पीने को।
हमारा मुंशी है।
इधर मुंशी लोग मुंशी है उधर, वो लेकर आया। नहीं साहब, हम लोग को जानकारी नहीं हुआ।
नहीं नहीं सर, हम लोग के इतना मालूम नहीं था सर।
ਡੀਐਮ ਸਾਹਿਬ ਆਏ ਨੇ ਸਾਡੇ ਕੋਲ, ਆਏ ਨੇ, ਸਾਡੇ ਇਲਾਕੇ ਦਾ ਹਾਲ ਚਾਲ ਜਾਣਨ ਲਈ ਆਏ ਨੇ। ਪਹਿਲਾਂ ਐਨਡੀਆਰਐਫ ਦੀ ਟੀਮ ਆਈ ਸੀਗੀ, ਸਾਡੇ ਬੇਬੀ ਹੋਇਆ ਸੀ, ਬੱਚਾ ਹੋਇਆ ਸੀ ਨਰਾਂ ਵਾਲੀ ਤੋਂ, 4 ਦਿਨ ਤੋਂ ਇੱਥੇ ਫਸੇ ਪਏ ਸੀ ਹਸਪੀਟਲ ਦੇ ਵਿੱਚ। ਉਹ ਇਹ ਟੀਮ ਨੇ ਸਹੀ ਸਲਾਮਤ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਨੂੰ ਆਪਣੇ ਪਿੰਡ ਪਹੁੰਚਾਇਆ ਜੀ ਤੇ ਬਾਕੀ ਬਿਲਕੁਲ ਠੀਕ ਨੇ। ਹੁਣ ਇੱਕ ਲੜਕੀ ਦਾ ਵਿਆਹ ਵਾ, ਉਹ ਉਹਨਾਂ ਨੂੰ ਲੈਣ ਵਾਸਤੇ ਆਏ ਨੇ, ਉਹਨਾਂ ਦੀ ਅੱਜ ਹੀ ਬਰਾਤ ਸੀਗੀ ਤੇ ਐਨਡੀਆਰਐਫ ਦੀ ਟੀਮ ਆਪਣੇ ਡਿਪਟੀ ਸਾਹਿਬ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਇਹਨਾਂ ਹਾਲ ਚਾਲ ਪੁੱਛਿਆ ਸਾਡਾ ਤੇ ਸਹੀ ਆ ਬਿਲਕੁਲ, ਬਾਕੀ ਸਥਿਤੀ ਤਾਂ ਬਿਲਕੁਲ ਸਹੀ ਆ। ਜੇ ਕੋਈ ਮੁਸ਼ਕਲ ਹੋਏਗੀ ਤੇ ਅਸੀਂ ਕਰਾਂਗੇ ਇਹਨਾਂ ਨਾਲ ਸੰਪਰਕ, ਹਜੇ ਤੱਕ ਤਾਂ ਸਹੀ ਜੇ।
ਮੇਰੀ ਬੇਟੀ ਦਾ ਵਿਆਹ ਸੀ ਅੱਜ ਦੇ ਦਿਨ 28 ਤਰੀਕ ਨੂੰ, 28 ਤਰੀਕ ਨੂੰ ਮਿਥਿਆ ਸੀਗਾ ਤੇ ਬਾਰਿਸ਼ ਕਰਕੇ ਅੱਜ ਪਾਣੀ ਆਉਣ ਕਰਕੇ ਮਤਲਬ ਬਰਾਤ ਨਹੀਂ ਮਤਲਬ ਪਹੁੰਚ ਸਕੀ ਟਾਈਮ ਦੇ ਸਮੇਂ। ਅਸੀਂ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਵਾਲਿਆਂ ਨੂੰ ਫੋਨ ਕੀਤਾ ਸੀਗਾ, ਉਹਨਾਂ ਨੇ ਸਾਡੇ ਵਾਸਤੇ ਕਿਸ਼ਤੀ ਦਾ ਪ੍ਰਬੰਧ ਕਰਕੇ ਦੋ ਭੇਜੀਆਂ ਨੇ ਤੇ ਹੁਣ ਆਪਾਂ ਨੂੰ ਕਲਾਨੌਰ ਤੱਕ ਛੱਡਣ ਜਾ ਰਹੇ ਨੇ। ਸਾਰਿਆਂ ਦਾ ਧੰਨਵਾਦ। ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ।
हाँ जी, नड़ावाली में जो डेरा है, वहाँ पर 20 से 25 लोग फंसे हुए हैं। हमें अभी इंफॉर्मेशन मिली है, इसलिए एनडीआरएफ टीम की मदद से हम वहाँ पर पहुँच रहे हैं और वहाँ पर लोगों को इवैक्यूएशन प्रोसेस शुरू किया जाएगा। इससे पहले जो केरला इंटरनेशनल स्कूल में लेबर फंसी हुई थी, अराउंड 30 टू 40, उनको बचाया गया। इसके अलावा जो कोटला मुगला में भी एक इवैक्यूएशन प्रोसेस चल रहा है, जिसमें तहसीलदार जो है, he is the nodal officer, वहाँ पर एक आदमी को स्नेक बाइट हुआ था, उसको इवैक्यूएट किया गया है और इसके अलावा 13 लोग और हैं जिसका प्रोसेस चल रहा है इवैक्यूएशन का।